Good Friday ਹਰ ਸਾਲ ਅਪ੍ਰੈਲ ਦੇ ਮਹੀਨੇ ਮਨਾਇਆ ਜਾਂਦਾ ਹੈ। ਇਸ ਦਿਨ ਈਸਾਈ ਧਰਮ ਦੇ ਲੋਕ ਪ੍ਰਭੂ ਯੀਸ਼ੂ ਮਸੀਹ ਦੀ ਕੁਰਬਾਨੀ ਨੂੰ ਯਾਦ ਕਰਕੇ ਸੋਗ ਮਨਾਉਂਦੇ ਹਨ। ਇਸ ਦਿਨ ਨੂੰ ਕਾਲੇ ਦਿਵਸ ਵਜੋਂ ਵੀ ਮਨਾਇਆ ਜਾਂਦਾ ਹੈ। ਇਹ ਦਿਨ ਈਸਾਈਆਂ ਲਈ ਬਹੁਤ ਖਾਸ ਹੈ। Good Friday ਦੀ ਤਾਰੀਖ ਈਸਟਰ ਸੰਡੇ ਦੀ ਮਿਤੀ ਦੁਆਰਾ ਨਿਰਧਾਰਤ ਕੀਤੀ ਜਾਂਦੀ ਹੈ। Good Friday ਹਰ ਸਾਲ ਈਸਟਰ ਐਤਵਾਰ ਤੋਂ ਤਿੰਨ ਦਿਨ ਪਹਿਲਾਂ ਮਨਾਇਆ ਜਾਂਦਾ ਹੈ। ਇਸ ਦਿਨ ਲੋਕ ਚਰਚਾਂ ਦੇ ਵਿੱਚ ਪ੍ਰਾਰਥਨਾ ਕਰਦੇ ਹਨ ਅਤੇ ਸਲੀਬ ਨੂੰ ਚੁੰਮ ਕੇ ਯੀਸ਼ੂ ਮਸੀਹ ਨੂੰ ਯਾਦ ਕਰਦੇ ਹਨ। ਇਹ ਦਿਨ ਅਕਸਰ ਵਰਤ ਰੱਖਣ ਅਤੇ ਚਰਚ ਦੀ ਸੇਵਾ ਕਰਨ ਵਿੱਚ ਸ਼ਾਮਲ ਹੋਣ ਲਈ ਮੰਨਿਆ ਜਾਂਦਾ ਹੈ। ਇਸ ਦਿਨ ਕਈ ਥਾਵਾਂ ਤੇ ਪੈਸ਼ਨ ਪਲੇਜ਼ ਜਾਂ ਈਸਟਰ ਪੇਜੈਂਟ ਵੀ ਕੀਤੇ ਜਾਂਦੇ ਹਨ, ਭਾਵ ਯੀਸ਼ੂ ਮਸੀਹ ਦੇ ਜਨਮ ਅਤੇ ਮੌਤ ਦਾ ਨਾਟਕੀ ਢੰਗ ਨਾਲ ਪ੍ਰਦਰਸ਼ਨ ਕੀਤਾ ਜਾਂਦਾ ਹੈ। ਈਸਟਰ ਐਤਵਾਰ ਨੂੰ ਪੂਰਨਮਾਸ਼ੀ ਅਤੇ ਵਰਨਲ ਇਕਨੌਕਸ ਤੋਂ ਬਾਅਦ ਪਹਿਲੇ ਐਤਵਾਰ ਦੁਆਰਾ ਨਿਰਧਾਰਤ ਕੀਤਾ ਜਾਂਦਾ ਹੈ। ਈਸਾਈ ਧਰਮ ਵਿੱਚ ਈਸਟਰ ਨੂੰ ਪਵਿੱਤਰ ਦਿਨ ਮੰਨਿਆ ਜਾਂਦਾ ਹੈ, ਜਿਸ ਦਿਨ ਯੀਸ਼ੂ ਮਸੀਹ ਕੁਝ ਅਜਿਹੇ ਚਮਤਕਾਰ ਨਾਲ ਉਹ ਦੁਬਾਰਾ ਲੋਕਾਂ ਦੇ ਵਿੱਚ ਪ੍ਰਗਟ ਹੋਏ ਸਨ। ਇਸ ਤੋਂ ਠੀਕ ਤਿੰਨ ਦਿਨ ਪਹਿਲਾਂ ਈਸਾ ਮਸੀਹ ਨੂੰ ਸਲੀਬ ਤੇ ਟੰਗ ਦਿੱਤਾ ਗਿਆ ਸੀ, ਜਿੱਥੇ ਉਹਨਾਂ ਨੂੰ ਬਹੁਤ ਹੀ ਦਰਦਨਾਕ ਤਰੀਕੇ ਨਾਲ ਮੌਤ ਦੀ ਸਜ਼ਾ ਦਿੱਤੀ ਗਈ ਸੀ। ਯੀਸ਼ੂ ਮਸੀਹ ਨੂੰ ਸਲੀਬ ਤੇ ਕਿਉਂ ਟੰਗਿਆ ਗਿਆ ਸੀ? ਕਿਹਾ ਜਾਂਦਾ ਹੈ, ਯਹੂਦੀਆਂ ਦੇ ਕੱਟੜਪੰਥੀ ਧਾਰਮਿਕ ਆਗੂ ਯੀਸ਼ੂ ਮਸੀਹ ਦੀ ਪ੍ਰਸਿੱਧੀ ਤੋਂ ਡਰਦੇ ਸਨ, ਇਸੇ ਲਈ ਉਹ ਯੀਸ਼ੂ ਮਸੀਹ ਦੇ ਖਿਲਾਫ ਸਨ। ਧਾਰਮਿਕ ਆਗੂ ਇਸ ਗੱਲ ਤੋਂ ਨਾਰਾਜ਼ ਹੁੰਦੇ ਸਨ ਕਿ ਯੀਸ਼ੂ ਆਪਣੇ ਆਪ ਨੂੰ ਰੱਬ ਦਾ ਪੁੱਤਰ ਕਹਿੰਦਾ ਸੀ। ਅਜਿਹੇ ਧਾਰਮਿਕ ਆਗੂਆਂ ਨੇ ਉਸ ਸਮੇਂ ਦੇ ਰੋਮੀ ਗਵਰਨਰ ਪਿਲਾਤੁਸ ਕੋਲ ਯੀਸ਼ੂ ਮਸੀਹ ਬਾਰੇ ਸ਼ਿਕਾਇਤ ਕੀਤੀ ਅਤੇ ਯੀਸ਼ੂ ਨੂੰ ਧਰਮ ਅਤੇ ਕੌਮ ਲਈ ਖਤਰਾ ਦੱਸਿਆ। ਕੱਟੜਪੰਥੀ ਯਹੂਦੀਆਂ ਦੁਆਰਾ ਕ੍ਰਾਂਤੀ ਦੇ ਡਰੋਂ ਰੋਮਨ ਗਵਰਨਰ ਪਿਲਾਤੁਸ ਨੇ ਯੀਸ਼ੂ ਮਸੀਹ ਨੂੰ ਸਲੀਬ ਦੀ ਸਜ਼ਾ ਸੁਣਾ ਦਿੱਤੀ। ਬਾਈਬਲ ਦੇ ਵਿੱਚ ਦੱਸਿਆ ਗਿਆ ਹੈ ਕਿ ਰੋਮਨ ਸਿਪਾਹੀਆਂ ਨੇ ਯੀਸ਼ੂ ਮਸੀਹ ਨੂੰ ਸਜ਼ਾ ਸੁਣਾਏ ਜਾਣ ਤੋਂ ਬਾਅਦ ਕੋੜੇ ਮਾਰੇ, ਉਹਨਾਂ ਨੂੰ ਕਈ ਤਰ੍ਹਾਂ ਦੇ ਤਸੀਹੇ ਦਿੱਤੇ ਗਏ, ਉਹਨਾਂ ਨੂੰ ਜ਼ਲੀਲ ਵੀ ਕੀਤਾ ਗਿਆ। ਅੰਤ ਵਿੱਚ Good Friday ਨੂੰ ਉਹਨਾਂ ਨੂੰ ਸਲੀਬ ਤੇ ਟੰਗ ਦਿੱਤਾ ਗਿਆ। ਕਿਹਾ ਜਾਂਦਾ ਹੈ ਕਿ ਇੰਨੇ ਦੁੱਖ ਅਤੇ ਅਪਮਾਨ ਸਹਿਣ ਤੋਂ ਬਾਅਦ ਵੀ ਯੀਸ਼ੂ ਮਸੀਹ ਦਾ ਧਿਆਨ ਨਹੀਂ ਭਟਕਿਆ। ਉਹਨਾਂ ਨੇ ਆਖਰੀ ਪਲਾਂ ਤੇ ਵੀ ਸਾਰਿਆਂ ਲਈ ਪ੍ਰਾਰਥਨਾ ਕੀਤੀ ਅਤੇ ਸਾਰਿਆਂ ਦੇ ਪਾਪ ਆਪਣੇ ਸਿਰ ਲੈ ਲਏ। ਮੌਤ ਤੋਂ ਬਾਅਦ ਯੀਸ਼ੂ ਤਿੰਨ ਦਿਨਾਂ ਬਾਅਦ ਦੁਬਾਰਾ ਪ੍ਰਗਟ ਹੋਏ ਤੇ ਆਪਣੇ ਚੇਲਿਆਂ ਨੂੰ ਮਿਲੇ ਅਤੇ ਉਹਨਾਂ ਨੂੰ ਧਰਮ ਦਾ ਪ੍ਰਚਾਰ ਕਰਨ ਦਾ ਸੰਦੇਸ਼ ਦਿੱਤਾ ਅਤੇ ਫਿਰ ਚਾਲੀ ਦਿਨਾਂ ਬਾਅਦ ਸਵਰਗ ਚਲੇ ਗਏ। ਯੀਸ਼ੂ ਮਸੀਹ ਦੇ ਬਾਰਾਂ ਚੇਲਿਆਂ ਨੇ ਯੀਸ਼ੂ ਦੇ ਜਾਣ ਤੋਂ ਬਾਅਦ ਯੀਸ਼ੂ ਦਾ ਸੰਦੇਸ਼ ਫੈਲਾਇਆ। ਯੀਸ਼ੂ ਮਸੀਹ ਨੇ ਕਦੇ ਵੀ ਕਿਸੇ ਲਈ ਬੁਰਾਈ ਨਹੀਂ ਚਾਹੀ, ਉਹਨਾਂ ਲਈ ਵੀ ਨਹੀਂ ਜਿਨ੍ਹਾਂ ਨੇ ਉਸ ਨੂੰ ਮੌਤ ਦੀ ਸਜ਼ਾ ਦਿੱਤੀ ਅਤੇ ਤਸੀਹੇ ਦਿੱਤੇ। ਇਸ ਲਈ ਉਸ ਦੇ ਪੈਰੋਕਾਰ ਉਸ ਦਿਨ ਨੂੰ Good Friday ਵਜੋਂ ਮਨਾਉਂਦੇ ਹਨ, ਜਿਸ ਦਿਨ ਉਹਨਾਂ ਨੂੰ ਸਲੀਬ ਦੀ ਸਜ਼ਾ ਦਿੱਤੀ ਗਈ ਸੀ। ਵੈਸੇ ਯੀਸ਼ੂ ਦੇ ਸਲੀਬ ਤੇ ਟੰਗੇ ਜਾਣ ਕਾਰਨ ਇਸ ਨੂੰ ਬਲੈਕ ਫਰਾਈਡੇ ਵੀ ਕਿਹਾ ਜਾਂਦਾ ਹੈ। ਈਸਾਈ Good Friday ਨੂੰ ਵਰਤ ਰੱਖਦੇ ਹਨ। ਉਹ ਪ੍ਰਭੂ ਯੀਸ਼ੂ ਦੀ ਕੁਰਬਾਨੀ ਨੂੰ ਯਾਦ ਕਰਦੇ ਹਨ। ਇਸ ਦਿਨ ਲੋਕ ਕਾਲੇ ਕੱਪੜੇ ਪਹਿਨਦੇ ਹਨ ਅਤੇ ਯੀਸ਼ੂ ਦੇ ਬਲੀਦਾਨ ਦਾ ਸੋਗ ਮਨਾਉਂਦੇ ਹਨ। ਇਹ ਵੀ ਕਿਹਾ ਜਾਂਦਾ ਹੈ ਕਿ Good Friday ਤੇ ਚਰਚਾਂ ਵਿੱਚ ਘੰਟੀਆਂ ਨਹੀਂ ਵਜਾਈਆਂ ਜਾਂਦੀਆਂ, ਪਰ ਲੱਕੜ ਦੀਆਂ ਰੱਟੀਆਂ ਵਜਾਈਆਂ ਜਾਂਦੀਆਂ ਹਨ। ਨਾਲ ਹੀ ਲੋਕ ਚਰਚ ਵਿੱਚ ਸਲੀਬ ਨੂੰ ਚੁੰਮ ਕੇ ਪ੍ਰਭੂ ਯੀਸ਼ੂ ਮਸੀਹ ਨੂੰ ਯਾਦ ਕਰਦੇ ਹਨ।